ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੋਮਲਪ੍ਰੀਤ ਕੌਰ ਹੈ। ਮੈਂ ਪਹੂਵਿੰਡ ਸਾਹਿਬ, ਡਿਸਟ੍ਰਿਕਟ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੈਂ I T Senior Secondary School Bhagwanpura eighth class ਵਿੱਚ ਪੜ੍ਹਦੀ ਹਾਂ।
ਜਿਹੜਾ ਤੁਸੀਂ ਇਹ ਇਨਾਮ ਜਿੱਤ ਕੇ ਲਿਆਏ ਹੋ, ਕਿਸ ਪੋਜੀਸ਼ਨ ਤੇ ਤੇ ਕਿਸ ਤਰ੍ਹਾਂ ਦਾ ਜਿਹੜੀ ਇਹ ਕਿੱਥੇ ਹੋਏ ਸੀ ਤੁਹਾਡੇ ਪ੍ਰੋਗਰਾਮ, ਸਾਰੀ ਜਾਣਕਾਰੀ ਜਿਹੜੀ ਉਹ ਦਿਓ।
ਹਾਂਜੀ, ਮੇਰਾ ਫਸਟ ਐਡੀਸ਼ਨ ਹੋਇਆ ਸੀਗਾ ਅ, ਕਾਲੇ ਸੈਕਰਡ ਸਕੋਲਰ ਸਕੂਲ ਦੇ ਵਿੱਚ।
ਪਹਿਲਾ।
ਸੈਕੰਡ ਐਡੀਸ਼ਨ ਵੀ ਮੇਰਾ ਉੱਥੇ ਹੋਇਆ ਸੀਗਾ ਐਂਡ ਥਰਡ ਫੋਰਥ ਐਡੀਸ਼ਨ ਮੇਰੇ ਹੋਏ ਆ ਅ, ਤਰਨ ਤਾਰਨ ਵਿਜ਼ਡਮ ਸਕੂਲ ਦੇ ਵਿੱਚ। ਇਹ ਜਿਹੜਾ ਗ੍ਰੈਂਡ ਫਿਨਾਲੇ ਸੀਗਾ, ਇਹ ਫਿਫਥ ਰਾਊਂਡ ਹੈ, ਇਹ ਹੋਇਆ ਸੰਗਰੂਰ ਧੂਰੀ ਪਿੰਡ ਦੇ ਵਿੱਚ, ਪਿੰਨ ਪ੍ਰਿੰਸ ਵਿਲੇਜ।
ਤੁਹਾਨੂੰ ਪਤਾ ਵੀ ਉੱਥੇ ਕਿੰਨੇ ਬੱਚਿਆਂ ਨੇ ਭਾਗ ਲਿਆ ਸੀ ਤੇ ਤੁਸੀਂ ਕਿੰਨਿਆਂ ਬੱਚਿਆਂ ਦੇ ਵਿੱਚੋਂ ਫਸਟ ਆਏ ਹੋ?
ਹਾਂਜੀ, ਰਾਈਟਿੰਗ ਕੰਪੀਟੀਸ਼ਨ ਦੇ ਵਿੱਚ ਅੱਠ ਬੱਚੇ, ਅਠਾਰਾਂ ਬੱਚੇ ਸਿਲੈਕਟ ਹੋਏ ਸੀਗੇ ਤੇ ਅਠਾਰਾਂ ਬੱਚਿਆਂ ਦੇ ਵਿੱਚੋਂ ਅਲੱਗ-ਅਲੱਗ ਸਟੇਟ ਦੇ ਸੀਗੇ ਬੱਚੇ, ਹਿਮਾਚਲ, ਹਰਿਆਣਾ ਤੇ ਪੰਜਾਬ ਦੇ ਸੀ ਵੀ ਕੁਝ ਬੱਚੇ ਸੀਗੇ। ਅ,
ਪੰਜਾਬ ਦੇ ਵਿੱਚੋਂ ਕਿੰਨੇ ਬੱਚੇ ਜਿਹੜੇ ਆਏ ਤੁਹਾਡੇ ਨਾਲ ਫਸਟ, ਕਿ ਜਾਂ ਤੁਸੀਂ ਇਕੱਲੇ?
ਮੈਂ ਇਕੱਲੀ ਫਸਟ ਆਈ ਹਾਂ ਪੰਜਾਬ ਦੇ ਵਿੱਚੋਂ। ਅ, ਮੈਨੂੰ ਫਸਟ ਪੋਜੀਸ਼ਨ ਮਿਲੀ ਆ ਗ੍ਰੈਂਡ ਫਿਨਾਲੇ ਦੇ ਵਿੱਚੋਂ ਰਾਈਟਿੰਗ ਕੰਪੀਟੀਸ਼ਨ 'ਚ।
ਇਹ ਜਿਹੜਾ ਇਹ ਕਿਸ ਵੱਲੋਂ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਕੀ ਚੈਨਲ ਦਾ ਨਾਂ ਕੀ ਹੈ ਜਾਂ ਕਿਸ ਤਰ੍ਹਾਂ ਜਿਹੜਾ ਇਸ ਤਰ੍ਹਾਂ ਕੁਛ?
ਇਹ ਵਰੁਣ ਬੰਸਲ ਸਰ ਦੇ ਵੱਲੋਂ ਕਰਵਾਇਆ ਗਿਆ ਹੈ। ਕਿਸ ਮੈਂ ਕਿਤਨਾ ਹੈ ਦਮ ਪ੍ਰੋਗਰਾਮ ਦਾ ਨੇਮ ਹੈਗਾ ਹੈ। ਪੀਟੀਸੀ ਨਿਊਜ਼, ਪੀਟੀਸੀ ਪੰਜਾਬੀ ਤੇ ਸੰਡੇ ਟੂ ਸੰਡੇ ਆਉਂਦਾ ਹੈ।
ਤੇ ਇਹਦੀ ਸਪਾਂਸਰਸ਼ਿਪ ਵੀ ਕਿਸੇ ਨੇ ਕੀਤੀ ਸੀ, ਕਿਸੇ ਚੈਨਲ ਨੇ?
ਇਹ ਕਿੱਦਾਂ ਪਤਾ?
ਹਾਂਜੀ।
ਇਸ ਪ੍ਰੋਗਰਾਮ ਕੇ ਕੇ ਐਚ ਟੀ ਡੀ ਡੀ Punjabi ਤੇ ਆਉਂਦਾ ਰਿਹਾ ਹੈ, ਹਰ ਸੰਡੇ ਟੂ ਸੰਡੇ ਆਉਂਦਾ ਹੈ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਜਿਹੜਾ ਪ੍ਰੋਗਰਾਮ ਹੈ, ਇਹਦੀ ਜਿਹੜੀ ਆ ਉਹ ਫਸਟ ਐਡੀਸ਼ਨ ਚੱਲ ਰਹੀ ਹੈ?
ਇਹ ਸਾਡੇ ਸਕੂਲ ਦੇ ਵਿੱਚ ਅ, ਇਹਦੇ ਸਰਟੀਫਿਕੇਟਸ ਆਏ ਸੀਗੇ, ਜੋ ਕਿ ਮੈਂ ਫਿਲ ਕੀਤੇ ਆ ਰਾਈਟਿੰਗ ਕੰਪੀਟੀਸ਼ਨ ਦੇ ਵਿੱਚ, ਐਂਡ ਉੱਥੋਂ ਹੀ ਮੈਨੂੰ ਫਸਟ ਐਡੀਸ਼ਨ ਦਾ ਕਾਲ ਆਈ ਸੀਗੀ।
ਤੇ ਪਰਿਵਾਰ ਦਾ ਜਿਹੜਾ ਸਹਿਯੋਗ ਸੀ, ਉਹ ਕਿਸ ਤਰ੍ਹਾਂ ਦਾ ਰਿਹਾ?
ਮੇਰੇ ਫੈਮਿਲੀ ਦਾ ਸਹਿਯੋਗ ਵੀ ਮੈਨੂੰ ਬਹੁਤ ਮਿਲਿਆ, ਬਹੁਤ ਵਧੀਆ ਅ, ਮੈਨੂੰ ਗਾਈਡ ਕਰਦੇ ਰਹੇ ਆ। ਮੈਂ thanks ਕਰਨਾ ਚਾਹੁੰਦੀ ਹਾਂ ਆਪਣੀ ਫੈਮਿਲੀ ਦਾ।
ਕਿਸੇ ਨੇ ਫੈਮਿਲੀ ਦੇ ਵਿੱਚੋਂ ਇਹ ਤਾਂ ਨਹੀਂ ਕਿਹਾ ਵੀ ਇਹ ਤੇ ਐਵੇਂ ਹੀ ਆ ਪ੍ਰੋਗਰਾਮ, ਛੱਡ ਬੇਟਾ ਖਹਿੜਾ, ਕੀ ਲੈਣਾ, ਪੜ੍ਹਾਈ ਵੱਲ ਧਿਆਨ ਕਰ?
ਨਹੀਂ।
ਤੇ ਹੁਣ ਅੱਗੇ ਜਿਹੜਾ ਤੁਹਾਡਾ ਕੀ ਪ- ਪ੍ਰੋਗਰਾਮ ਹੈ?
ਅੱਗੇ?
ਅੱਗੇ ਦਾ ਮਤਲਬ ਕਿਸ ਤਰ੍ਹਾਂ ਦਾ ਤੁਸੀਂ ਉਹ ਚੈਨਲ ਜਿਹੜਾ ਪ੍ਰੋਗਰਾਮ ਹੋਇਆ, ਤੁਹਾਨੂੰ ਅੱਗੇ ਵੀ ਸੱਦੇਗਾ?
ਮੈਂ ਆਪਣੀ ਪੜ੍ਹਾਈ ਨੂੰ ਜਾਰੀ ਕਰਕੇ ਪੜ੍ਹਾਈ।
ਹਾਂਜੀ, ਉਹ ਮੈਨੂੰ ਅੱਗੇ ਵੀ ਉਹਨਾਂ ਨੇ ਇੱਕ ਮੈਨੂੰ ਪੈਰਾਗ੍ਰਾਫ ਦਿੱਤਾ ਹੈਗਾ ਏ, ਉਹਦੀ ਵੀਡੀਓ ਬਣਾ ਕੇ ਉਹਨਾਂ ਨੂੰ ਸੈਂਡ ਕਰਨੀ ਆ। ਉਹ ਦੇਖਣਗੇ ਵੀ ਬੱਚਾ ਕਿਹੜੀ ਐਕਟਿੰਗ ਕਰ ਸਕਦਾ ਹੈ, ਬਾਅਦ 'ਚੋਂ ਸ਼ਾਰਟਸ ਮੂਵੀਜ਼ ਦੇ ਵਿੱਚ ਕਰਨ ਨੂੰ ਰੋਲ ਮਿਲੇਗਾ।
ਜਦੋਂ ਪਿੰਡ ਦੇ ਵਿੱਚ ਪਤਾ ਲੱਗਾ ਤੁਹਾਡੇ ਦੇ ਵਿੱਚ ਤੇ ਤੁਹਾਨੂੰ ਕੋਈ ਅ, ਮਤਲਬ ਇੱਥੇ ਆਇਆ ਵਧਾਈ ਦੇਣ, ਜਾਂ ਅਜੇ ਤੱਕ ਕਿਸੇ ਨੂੰ ਪਤਾ ਹੀ ਨਹੀਂ ਵੀ ਜਿਹੜੀ ਇਹ ਪਹੂਵਿੰਡ ਸਾਹਿਬ ਦੀ ਬੱਚੀ ਆ ਇੰਨੀ ਵੱਡੀ ਪੋਜੀਸ਼ਨ ਤੇ ਆ ਗਈ ਆ? ਅਜੇ ਤੁਸੀਂ ਕਿਸੇ ਨਾਲ ਗੱਲ ਕੀਤੀ ਜਾਂ ਮੀਡੀਆ ਦੇ ਵਿੱਚ ਆਏ?
ਨਹੀਂ, ਅਜੇ ਉਹਨਾਂ ਨੇ ਬਾਇਓਗ੍ਰਾਫੀ ਪਹਿਲਾਂ ਬਣਾ ਕੇ ਗਏ ਸੀਗੇ, ਬਟ ਪਿੰਡ ਵਾਲਿਆਂ ਨੂੰ ਨਹੀਂ ਪਤਾ ਲੱਗਾ ਹਲੇ। ਪਿੰਡ ਵੱਲੋਂ ਕਿਸੇ ਨੂੰ ਪਤਾ ਨਹੀਂ ਸੀਗਾ, ਬਟ ਮੇਰੇ ਰਿਸ਼ਤੇਦਾਰਾਂ ਨੂੰ ਮੇਰੇ ਆਡੀਸ਼ਨ ਦਾ ਸੁਣ ਕੇ ਬਹੁਤ ਖੁਸ਼ੀ ਹੋਈ। ਉਹਨਾਂ ਵੱਲੋਂ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਅਤੇ ਉਹਨਾਂ ਨੇ ਬਹੁਤ ਹੀ ਵਧਾਈਆਂ ਦਿੱਤੀਆਂ।
ਤੁਹਾਡੇ ਕਾਲਜ ਵੱਲੋਂ?
ਸਾਡੇ ਕਾਲਜ ਵੱਲੋਂ ਵੀ ਸਰ ਉਹਨਾਂ ਨੂੰ, ਸਾਰੇ ਸਟਾਫ ਨੂੰ ਪਤਾ ਸੀਗਾ ਅਤੇ ਉਹਨਾਂ ਨੇ ਵੀ ਬਹੁਤ ਵਧੀਆ ਕੀਤਾ ਅਤੇ ਉਹਨਾਂ ਨੇ ਵੀ ਬਹੁਤ ਵਧਾਈਆਂ ਦਿੱਤੀਆਂ।
ਤੇ ਸਟੱਡੀ ਜਿਹੜੀ ਤੁਹਾਡੀ ਸਟੱਡੀ ਉਹ ਕਿਵੇਂ ਚੱਲ ਰਹੀ ਹੈ?
ਮੇਰੀ ਸਟੱਡੀ ਵੀ ਬਹੁਤ ਵਧੀਆ ਹੋ ਰਹੀ ਹੈ ਐਂਡ ਅੱਗੇ ਵੀ ਵਧੀਆ ਰਹੇਗੀ। ਆਡੀਸ਼ਨ ਦੇ ਨਾਲ ਨਾਲ ਮੈਂ ਆਪਣੀ ਸਟੱਡੀ ਨੂੰ ਵੀ ਇੱਦਾਂ ਹੀ ਜਾਰੀ ਰੱਖਾਂਗੀ।
ਇਸ ਤਰ੍ਹਾਂ ਤੁਸੀਂ ਇੰਨਾ ਵੱਡਾ ਮੁਕਾਮ ਹਾਸਲ ਕੀਤਾ ਤੇ ਜਿਹੜੀਆਂ ਪੰਜਾਬ ਦੀਆਂ ਬੇਟੀਆਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਸਾਰੀ ਪੰਜਾਬ ਦੀਆਂ ਗਰਲਸ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਹਰ ਕੋਈ ਕੰਮ ਔਖਾ ਨਹੀਂ ਹੁੰਦਾ। ਜੇ ਤੁਸੀਂ ਮਿਹਨਤ ਕਰ ਕਰੋਗੇ ਤਾਂ ਇਹ ਵਧੀਆ, ਬਹੁਤ ਵਧੀਆ ਤੁਸੀਂ ਮੁਕਾਮ ਹਾਸਲ ਕਰ ਸਕਦੇ ਹੋ। ਕੋਈ ਵੀ ਕੰਮ ਔਖਾ ਨਹੀਂ ਹੁੰਦਾ। ਜੇ ਤੁਹਾਨੂੰ ਤੁਹਾਡੇ ਪੇਰੈਂਟਸ ਵੱਲੋਂ ਵਧੀਆ ਸਪੋਰਟ ਮਿਲਦੀ ਹੈ ਤਾਂ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਹਰਜੀਤ ਕੌਰ।
ਕਿਹੜਾ ਪਿੰਡ ਤੁਹਾਡਾ?
ਪਿੰਡ ਪਹੂਵਿੰਡ ਸਾਹਿਬ।
ਤੇ ਬੇਟੀ ਅ, ਤੁਹਾਡੀ ਨੂੰ ਜਿਹੜੇ ਆ ਇਨਾਮ ਪ੍ਰਾਪਤ ਹੋਏ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਅਸੀਂ ਬਹੁਤ ਬਹੁਤ thanks ਕਰਦੇ ਹਾਂ ਕੇ ਕੇ ਐਚ ਦੀ ਟੀਮ ਦਾ ਔਰ ਇਹਨਾਂ ਦੇ ਪ੍ਰਿੰਸੀਪਲ ਸਰ, ਪ੍ਰਿੰਸੀਪਲ ਮੈਮ ਦਾ ਬਹੁਤ ਸਹਿਯੋਗ ਮਿਲਿਆ ਏ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡਾ ਬੱਚਾ ਜਿੱਤ ਕੇ ਤੇ ਆਇਆ ਏ ਘਰੇ।
ਕੀ ਕੀ ਜਿਹੜੇ ਇਨਾਮ ਦੇ ਵਿੱਚ ਕੀ ਕੀ ਦਿੱਤਾ?
ਹਾਂਜੀ।
ਇਨਾਮ ਦੇ ਵਿੱਚ ਕੀ ਕੀ ਦਿੱਤਾ, ਜਿਸ ਤਰ੍ਹਾਂ ਟਰੋਫੀ ਹੋ ਗਈ, ਨਗਦ ਇਨਾਮ ਵੀ ਦਿੱਤਾ?
ਹਾਂਜੀ, ਇੱਕ ਇੱਕ ਟਰੋਫੀ ਆ, ਇੱਕ ਸ਼ੀਲਡ ਮਿਲੀ ਹੈ, ਸਰਟੀਫਿਕੇਟ, ਇੱਕ ਚੈੱਕ ਮਿਲਿਆ ਹੈ।